ਕ੍ਰਿਸਮਸ ਡੇ ਤੇ ਧਾਰੀਵਾਲ ਪਿੰਡ ਡਡਵਾ ਵਿਖੇ ਸੰਤ ਜੋਸਫ ਕੈਥੋਲਿਕ ਚਰਚ ਤੋਂ ਸ਼ੋਭਾ ਯਾਤਰਾ ਕੱਢੀ ਗਈ, ਜੋ ਪਿੰਡ ਕੰਗ ਡਡਵਾ ਤੋਂ ਹੁੰਦੀ ਹੋਈ ਵਾਪਸ ਸੰਤ ਜੋਸਫ ਕੈਥੋਲਿਕ ਚਰਚ ਵਿਖੇ ਸਮਾਪਤ ਹੋਈ। ਇਸ ਸ਼ੋਭਾ ਯਾਤਰਾ ਦਾ ਜਗ੍ਹਾ ਜਗ੍ਹਾ ਲੋਕਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਅਤੇ ਵੱਖ-ਵੱਖ ਪਕਵਾਨਾਂ ਦੇ ਲੰਗਰ ਲਗਾਏ ਗਏ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਸ਼ੋਭਾ ਯਾਤਰਾ ਦੀਆਂ ਕੁਝ ਲਾਈਵ ਤਸਵੀਰਾਂ।
ਤੁਹਾਡੇ ਬੇਟੇ ਦੇ ਜਨਮ ਦਿਨ ਦੀ ਖੁਸ਼ੀਆਂ ਦੇ ਵਿੱਚ ਅਸੀਂ ਇੱਥੇ ਇਕੱਠੇ ਹੋਏ ਹਾਂ। ਪ੍ਰਭੂ ਜੀ, ਅਸੀਂ ਇਸ ਪੂਰੀ ਯਾਤਰਾ ਨੂੰ ਤੁਹਾਡੇ ਪਵਿੱਤਰ ਹੱਥਾਂ ਵਿੱਚ ਸਮਰਪਿਤ ਕਰਦੇ ਹਾਂ। ਜਨਮ ਦਿਨ ਅਸੀਂ ਮਨਾਉਂਦੇ ਹਾਂ। ਪ੍ਰਭੂ ਜੀ, ਉਸ ਨੂੰ ਪੂਰਾ ਕਰਨ ਦੇ ਵਿੱਚ ਸਾਡੀ ਮਦਦ ਅਤੇ ਸਹਾਇਤਾ ਕਰਨਾ। ਪ੍ਰਭੂ ਜੀ, ਤੁਸੀਂ ਕਿਹਾ ਹੈ ਜਿੱਥੇ ਦੋ ਜਾਂ ਤਿੰਨ ਇਕੱਠੇ ਹੋ ਉੱਥੇ ਹਾਜ਼ਰ ਹਾਂ। ਪ੍ਰਭੂ ਜੀ, ਅਸੀਂ ਤੁਹਾਡੀ ਹਜ਼ੂਰੀ ਨੂੰ ਇਸ ਸਮੇਂ ਇੱਥੇ ਮਹਿਸੂਸ ਕਰਦੇ ਹਾਂ ਅਤੇ ਪਿਆਰਾ ਬੇਟਾ ਸਾਡੇ ਮਨਾਂ 'ਚ, ਦਿਲਾਂ 'ਚ ਜਨਮ ਲਵੇ, ਤਾਂ ਜੋ ਪ੍ਰਭੂ ਜੀ ਸਾਡਾ ਆਉਣ ਵਾਲਾ ਨਵਾਂ ਸਾਲ ਵੀ ਅਤੇ ਇਹ ਸਾਡਾ ਜੀਵਨ ਹਰਿਆ ਭਰਿਆ ਤੁਹਾਡੀ ਮਹਿਮਾ ਦੇ ਨਾਲ ਭਰਪੂਰ ਹੋਵੇ। ਪ੍ਰਭੂ ਜੀ, ਅਸੀਂ ਦੁਆ ਕਰਦੇ ਹਾਂ ਖਾਸ ਕਰਕੇ ਇੱਥੇ ਆਈ ਸਾਰੀ ਸੰਗਤ ਦੇ ਲਈ। ਪ੍ਰਭੂ ਜੀ, ਇਹਨਾਂ ਨੂੰ ਆਪਣੀ ਪਵਿੱਤਰ ਆਤਮਾ ਦਾ ਖਾਸ ਵਰਦਾਨ ਦਿਓ, ਤਾਂ ਜੋ ਪ੍ਰਭੂ ਜੀ ਇਹ ਪਵਿੱਤਰ ਆਤਮਾ ਦੇ ਨਾਲ ਭਰਪੂਰ।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ ਸਾਰਿਆਂ ਨੂੰ ਜੈ ਮਸੀਹ ਆਖਦਾ। ਅੱਜ ਪਿੰਡ ਡਡਵਾਂ ਦੇ ਸੰਤ ਜੋਸਫ ਕੈਥੋਲਿਕ ਚਰਚ ਦੇ ਵਿੱਚੋਂ ਸ਼ੋਭਾ ਯਾਤਰਾ ਸ਼ੁਰੂ ਹੋ ਕੇ ਸਾਰੇ ਪਿੰਡ ਦੀ ਪਰਿਕਰਮਾ ਕਰਦੇ ਹੋਏ ਪਿੰਡ ਕੰਗਾਂ ਦੇ ਵਿੱਚੋਂ ਹੁੰਦੀ ਹੋਈ ਫਿਰ ਆ ਕੇ ਇੱਥੇ ਚਰਚ ਵਿੱਚ ਸਮਾਪਤ ਹੋਏਗੀ। ਇਹਦਾ ਮੁੱਖ ਮੁੱਦਾ ਸੰਦੇਸ਼ ਦੇਣਾ ਪ੍ਰਭੂ ਯਿਸੂ ਮਸੀਹ ਦਾ, ਸ਼ਾਂਤੀ ਦਾ ਰਾਜਕੁਮਾਰ।
ਸ਼ਾਂਤੀ ਦਾ ਰਾਜਕੁਮਾਰ ਅਤੇ ਸਾਰਿਆਂ ਨੂੰ ਪਿਆਰ ਮੁਹੱਬਤ ਦਾ ਸੰਦੇਸ਼ ਆ ਕਿ ਜਿਹੜੇ ਆਪਸੀ ਪਿਆਰ ਭਾਵਨਾ ਦੇ ਵਿੱਚ ਸਾਰਿਆਂ ਨੂੰ ਮਿਲ ਕੇ ਰਹਿਣਾ ਚਾਹੀਦਾ ਤੇ ਨਾਲ ਦੇ ਨਾਲ ਹੀ ਜਿਹੜੇ ਲੋਕ ਬੁਰੇ ਕੰਮ ਕਰਦੇ ਆ, ਨਸ਼ਿਆਂ ਦੇ ਨਾਲ ਜਕੜੇ ਹੋਏ ਆ, ਉਹ ਨਸ਼ਿਆਂ ਨੂੰ ਛੱਡ ਕੇ ਤੇ ਪ੍ਰਭੂ ਯਿਸੂ ਮਸੀਹ ਦੇ ਨਾਲ ਜੁੜਨ ਤੇ ਚੰਗੇ ਕੰਮ ਕਰਨ। ਤੇ ਨਾਲ ਦੇ ਨਾਲ ਹੀ ਬਹੁਤ ਬਹੁਤ ਵਧਾਈਆਂ ਦਿੰਦੇ ਆ ਕ੍ਰਿਸਮਸ ਦੀਆਂ ਤੇ ਨਵੇਂ ਸਾਲ ਦੀਆਂ। ਧੰਨਵਾਦ।